ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਪਸ਼ੂ ਪਾਲਕ ਵੀਰਾਂ ਲਈ ਅਹਿਮ ਜਾਣਕਾਰੀ ਲੈ ਕੇ ਆਏ ਹਾਂ, ਜਿਹੜੀ ਕਿ ਹੁਣ ਆਪਾਂ ਨੂੰ ਜ਼ਿਆਦਾਤਰ ਪਸ਼ੂਆਂ ਦੇ ਵਿੱਚ ਵੇਖਣ ਨੂੰ ਮਿਲਦੀ ਹੈ ਭਾਰ ਦੀ ਸਮੱਸਿਆ। ਆਖਰਕਾਰ ਕੁਛ ਤਾਂ ਖੁਰਾਕਾਂ ਉਹੋ ਜਿਹੀਆਂ ਹੋ ਗਈਆਂ, ਕੁਛ ਲੋਕਾਂ ਦਾ ਕਹਿਣਾ ਵੀ ਆ ਵੀ ਜਿਹੜਾ ਆਪਾਂ ਚਾਰ ਪਾਉਣੇ ਆ ਇਹਦੇ ਨਾਲ ਆ ਜਿਹੜਾ ਪਸ਼ੂ ਦੇ ਮਤਲਬ ਗਰਮ ਕਰਕੇ ਆ ਜਿਹੜਾ ਭਾਰ ਦਿਖਾਉਣ ਲੱਗ ਜਾਂਦਾ ਗਾ। ਖੈਰ, ਆਪਣੇ ਕੋਲ ਇੱਕ ਪਹਿਲਾਂ ਝੋਟੀ ਸੀਗੀ, ਆਪਾਂ ਅੱਜ ਤੋਂ 1.5 ਸਾਲ ਪਹਿਲਾਂ ਉਹ 'ਤੇ ਅਪਣਾਇਆ ਸੀ, ਉਹ ਨੁਕਤਾ ਕਾਮਯਾਬ ਵੀ ਰਿਹਾ। ਤੇ ਜਮਾ ਦੇਸੀ ਆ ਜਿਹੜਾ ਸਟਿੱਕ ਇਲਾਜ ਆ, ਤੁਹਾਨੂੰ ਇਸੇ ਹੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਵੀਡੀਓ ਵੇਖ ਰਹੇ ਹੋ ਤਾਂ ਇਹੋ ਜਿਹੀ ਜਾਣਕਾਰੀ ਲਈ ਤੇ ਖੇਤੀਬਾੜੀ ਤੇ ਮੌਸਮ ਦੀ ਜਿਹੜੀ ਹਰ ਇੱਕ ਜਾਣਕਾਰੀ ਆ ਤੁਹਾਨੂੰ ਪਸ਼ੂ ਪਾਲਣ ਤੋਂ ਲੈ ਕੇ ਪੰਜਾਬੀ ਵਿੱਚ ਦਿੱਤੀ ਜਾਂਦੀ ਆ, ਤਾਂ ਤੁਸੀਂ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਤੁਹਾਨੂੰ ਆਪਣੇ ਕੋਲੇ ਆ ਝੋਟੀ ਆ, ਇਹਨੂੰ 7ਵਾਂ ਮਹੀਨਾ ਲੱਗਿਆ ਗਾ, ਤੁਹਾਨੂੰ ਮੈਂ ਦਿਖਾ ਦਿੰਦਾ। ਹਜੇ ਜਾਣੀ ਕਿ ਇਹਦੇ ਵੀ ਭਾਰ ਆ ਜਿਹੜਾ ਮਤਲਬ ਦੇਖਣ ਚ ਆਉਂਦਾ ਘੱਟ ਆਉਂਦਾ ਗਾ, ਪਹਿਲਾਂ ਵਾਹਵਾ ਆਇਆ ਪਿਆ ਸੀਗਾ, ਅੰਦਰ ਵੜ ਗਿਆ। ਆਪਾਂ ਅੱਜ ਇਹਦੇ ਖਾਤਰ ਉਹ ਜਿਹੜੀ ਪੰਸਾਰੀ ਦੀ ਦੁਕਾਨ ਤੋਂ ਆਪਾਂ ਨੂੰ ਆਸਾਨੀ ਨਾਲ ਮਿਲਦੀ ਆ ਚੀਜ਼ ਆ, ਤੁਹਾਨੂੰ ਜ਼ਿਕਰ ਕਰਾਂਗੇ ਵੀ ਕੀ ਚੀਜ਼ ਆ, ਉਹ ਕਿਸ ਤਰ੍ਹਾਂ ਦੇਣੀ ਆ। ਕਿਉਂਕਿ ਉਹਦੇ ਆਪਾਂ ਝੋਟੀ ਇੱਕ ਸਾਲ ਰੱਖ ਕੇ ਜਿਹੜਾ ਪਹਿਲਾਂ ਵੇਚਤੀ ਸੀਗੀ, ਇਸ ਤੋਂ ਬਾਅਦ ਉਹਦੇ ਵਿੱਚ ਆ ਜਿਹੜਾ ਭਾਰ ਦੀ ਸ਼ਿਕਾਇਤ ਬਿਲਕੁਲ ਆ ਜਿਹੜੀ ਉਹ ਖਤਮ ਹੋ ਗਈ ਸੀਗੀ। ਹੁਣ ਆਪਣੇ ਕੋਲੇ ਆਹ ਘਰ ਦੀ ਸੀਗੀ ਝੋਟੀ, ਜਿਹਨੂੰ ਹਜੇ 7ਵਾਂ ਮਹੀਨਾ ਲੱਗਿਆ, ਇਹ ਥੋੜ੍ਹਾ ਥੋੜ੍ਹਾ ਜਿਹੜਾ ਭਾਰ ਦਿਖਾਉਣ ਲੱਗ ਗਈ। ਇਹ ਤੋਂ ਪਹਿਲਾਂ ਸੀਗਾ ਜਿਹੜਾ ਭਾਰ ਥੋੜ੍ਹਾ ਜਿਹਾ ਜ਼ਿਆਦਾ ਸੀ, ਤਾਂ ਆਪਾਂ ਮੰਗਾਈ ਆ। ਉਹ ਚੀਜ਼ ਕੀ ਆ, ਆਹ ਚੀਜ਼ ਆ, ਤੁਹਾਨੂੰ ਆਪਾਂ ਦਿਖਾਉਣੇ ਆਗੇ। ਇਹਦਾ ਨਾਂ ਗਾ, ਇਹਨੂੰ ਰੂਮੀ ਮਸਤਕ ਵੀ ਕਹਿ ਦਿੰਦੇ ਨੇ, ਰੂਮੀ ਮਸਤਾਗੀ ਵੀ ਕਹਿ ਦਿੰਦੇ ਨੇ। ਜਿਹੜੀ ਇਹ ਦੇਖ ਲਓ ਤੁਸੀਂ, ਡਲੀਆਂ ਤੌਰ ਤੇ ਹੁੰਦੀ ਹੈਗੀ ਇਸ ਤਰ੍ਹਾਂ ਦੀ, ਜਿਵੇਂ ਆਪਣਾ ਨੂਣ ਹੁੰਦਾ ਜਾਂ ਆਪਾਂ ਕਚੀਰਾ ਗੂੰਦ ਕਹਿ ਦਿੰਦੇ ਹਾਂ, ਇਸ ਤਰ੍ਹਾਂ ਦੀਆਂ ਡਲੀਆਂ। ਇਹ ਆਪਾਂ ਕਰਨਾ ਕੀ ਆ, ਆਪਾਂ ਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜੂ। ਜੇ ਤਾਂ ਭਾਰ ਦੀ ਸਮੱਸਿਆ ਘੱਟ ਆ ਗਈ ਤਾਂ 1 ਤੋਲਾ ਦੇਣ ਦੇ ਨਾਲ ਹੀ ਆ ਜਿਹੜਾ ਬਿਲਕੁਲ ਉਹ ਸਹੀ ਹੋ ਜਾਊਗਾ। ਤੇ ਜੇ ਕੋਈ ਸਮੱਸਿਆ ਵੱਧ ਲੱਗਦੀ ਆ ਤਾਂ ਇਹਦੇ 2 ਤੋਲੇ ਲੈ ਲਿਓ ਤੁਸੀਂ। ਆਪਾਂ ਨੂੰ ਜਿਹੜੀ ਪੰਸਾਰੀ ਦੀ ਦੁਕਾਨ ਤੋਂ ਆਮ ਹੀ ਇਹ ਚੀਜ਼ ਆ ਜਿਹੜੀ ਮਿਲ ਜਾਂਦੀ ਆ। ਤੇ ਇਹਨੂੰ ਦੇਣ ਦਾ ਜਿਹੜਾ ਤਰੀਕਾ ਗਾ, ਇਹ ਆਪਾਂ ਪਸ਼ੂ ਨੂੰ ਬਿਨਾਂ ਗੁੜ ਤੋਂ ਹੋਰ ਕਿਸੇ ਚੀਜ਼ ਦੇ ਵਿੱਚੋਂ 1 ਤੋਲਾ ਇਕੱਠਾ ਦੇਣਾ ਗਾ। ਇਸ ਤਰ੍ਹਾਂ ਵੀ ਦੇ ਸਕਦੇ ਆ, ਕੋਈ ਮਤਲਬ ਸਾਈਡ ਇਫੈਕਟ ਇਹ ਚੀਜ਼ ਦਾ ਨਹੀਂ ਹੈਗਾ। ਮਹਿੰਗੀ ਜ਼ਰੂਰ ਆ, ਪਰ ਜਿਹੜਾ ਇਲਾਜ ਆ ਸਰਤੀਆ ਇਲਾਜ ਆ। ਆਪਾਂ ਪਹਿਲਾਂ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ, ਅਪਣਾ ਕੇ ਦੇਖਿਆ, ਉਹ ਆਪਾਂ ਝੋਟੀ ਵੇਚਤੀ ਸੀਗੀ। ਹੁਣ ਆਪਾਂ ਘਰ ਦੀ ਕੱਟੀ ਆ, ਇਹਨੂੰ ਦੇਣ ਲੱਗਿਆ ਇੱਕ ਵਾਰੀ ਨਾਂ ਨੋਟ ਜ਼ਰੂਰ ਕਰ ਲਿਓ, ਦੁਬਾਰੇ ਫੇਰ ਭਾਵੇਂ ਲਿਖ ਲਿਓ। ਮੈਂ ਸਾਈਡ ਤੇ ਇਹਦੀ ਫੋਟੋ ਲਾ ਕੇ ਨਾਮ ਵੀ ਪੂਰੀ ਤਰ੍ਹਾਂ ਲਿਖ ਦੂੰ। ਰੂਮੀ ਮਸਤਕ ਵੀ ਕਹਿੰਦੇ ਨੇ ਇਹਨੂੰ ਤੇ ਰੂਮੀ ਮਸਤਾਗੀ ਵੀ ਕਹਿੰਦੇ ਨੇ। ਇਹ ਜੇ ਤਾਂ ਘੱਟ ਭਾਰ ਪੈਂਦਾ ਪਸ਼ੂ ਦੇ ਤਾਂ 1 ਤੋਲਾ ਜਿਹੜਾ ਆਪਾਂ ਇਹਨੂੰ ਬਿਨਾਂ ਗੁੜ ਚੋਂ ਲੇਟੀ 'ਚ ਚਾਹੇ ਦਾਣੇ ਦੇ ਵਿੱਚ ਇਸ ਤਰ੍ਹਾਂ ਇੱਕ ਵਾਰ ਦੇਣਾਗਾ। ਤੇ ਜੇ ਕੋਈ ਭਾਰ ਦੀ ਸਮੱਸਿਆ ਹੈਗੀ ਜਿਹੜੀ ਵੱਧ ਆ ਗਈ, ਤਾਂ ਆਪਾਂ ਇਹਨੂੰ 2 ਤੋਲੇ ਦੇ ਸਕਦੇ ਹਾਂ, ਤੋਲਾ ਤੋਲਾ ਕਰਕੇ। ਤੇ ਇਸ ਤੋਂ ਬਾਅਦ ਦੇਣ ਤੋਂ ਬਾਅਦ ਆਪਾਂ ਜਿਹੜੀ ਗੁਲਕੰਦ ਹੁੰਦੀ ਹੈਗੀ, ਆਪਾਂ 1 ਕਿਲੋ ਉਹ ਚਾਰਨੀ ਆ 4 ਦਿਨਾਂ 'ਚ, ਪਾਈਆ ਪਾਈਆ ਕਰਕੇ। ਕੋਈ ਬਹੁਤਾ ਮਹਿੰਗੀ ਨਹੀਂ ਹੁੰਦੀ ਉਹ, ਵੈਸੇ ਵੀ ਠੰਡੀ ਹੁੰਦੀ ਹੈ ਜਿਹੜੀ ਗੁਲਕੰਦ ਹੁੰਦੀ ਆ, ਉਹ ਆਪਾਂ ਕਿਲੋ ਪਸ਼ੂ ਨੂੰ ਦੇਣੀ ਆ। ਤਾਂ ਆਪਣਾ ਅਪਣਾਇਆ ਹੋਇਆ ਬਹੁਤ ਹੀ ਵਧੀਆ ਤਜਰਬੇਕਾਰ ਆ ਜਿਹੜੀ ਚੀਜ਼ ਆ ਇਹ ਰੂਮੀ ਮਸਤਕ, ਆਪਾਂ ਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜੂ। ਮੇਰੇ ਕਿਸਾਨ ਵੀਰੋ, ਇੱਕ ਵਾਰੀ ਇਹ ਜ਼ਰੂਰ ਵਰਤ ਕੇ ਵੇਖਿਓ, ਕਿਉਂਕਿ ਕਈ ਵਾਰ ਪਸ਼ੂ ਹੁੰਦਾ ਆਪਣੇ ਕੋਲੇ, ਘਰ ਦਾ ਰਵਾ ਰੱਖਿਆ ਹੁੰਦਾ, ਆਪਾਂ ਨੂੰ ਅੱਕ ਕੇ ਉਹ ਵੇਚਣਾ ਪੈ ਜਾਂਦਾ, ਇਹੀ ਸਮੱਸਿਆ ਦੇ ਮਾਰੇ ਨੇ। ਸੋ ਭਾਰ ਦੇ ਖਾਤਰ ਬਹੁਤ ਹੀ ਵਧੀਆ ਚੀਜ਼ ਆ, ਮੈਂ ਵੀਡੀਓ ਦੇ ਵਿੱਚ ਲਾ ਦੂੰ, ਦੁਬਾਰੇ ਫੇਰ ਕਹਿਣਾ ਭਾਵੇਂ ਲਿਖ ਲਿਓ, ਰੂਮੀ ਮਸਤਕਾ, ਮਸਤਾਕੀ ਵੀ ਕਹਿ ਦਿੰਦੇ ਨੇ, ਮਸਤਾਕਾ ਵੀ ਕਹਿ ਦਿੰਦੇ ਨੇਗੇ। ਤੇ ਜਿਹੜਾ ਪੰਸਾਰੀ ਦੀ ਦੁਕਾਨ ਤੋਂ ਉੱਤੋਂ ਮਿਲਦਾ, ਇਹਨੂੰ ਆਪਾਂ ਲੇਟੀ ਦੇ ਵਿੱਚ ਬਿਨਾਂ ਗੁੜ ਤੋਂ ਕਿਸੇ ਚੀਜ਼ 'ਚ ਮਰਜ਼ੀ ਦੇ ਦਿਓ। ਤੇ ਇਸ ਤੋਂ ਬਾਅਦ 1 ਕਿਲੋ 4 ਦਿਨਾਂ ਦੇ ਵਿੱਚ ਪਸ਼ੂ ਨੂੰ ਗੁਲਕੰਦ ਚਾਰ ਦਿਓ, ਜ਼ਿੰਦਗੀ ਭਰ ਜਿਹੜਾ ਮੁੜ ਕੇ ਪਸ਼ੂ ਦੇ ਭਾਰ ਨਹੀਂ ਪੈਂਦਾ। ਸੋ ਇਹ ਜਾਣਕਾਰੀ ਕਿਵੇਂ ਲੱਗੀ? ਜੇ ਵਧੀਆ ਲੱਗੀ ਤਾਂ ਵੀਡੀਓ ਗਾਹਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਤੇ ਹੋਰ ਇਹੋ ਜਿਹੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ ਦੇ ਉੱਤੇ ਜੁੜੇ ਰਹੋ। ਧੰਨਵਾਦ।